Khabar Dhuri ਤੋਂ ਹੈ, ਜਿੱਥੇ ਚੋਰਾਂ ਵੱਲੋਂ ਹਰ ਰਾਤ ਨਿੱਤ ਨਵੀਆਂ ਚੋਰੀਆਂ ਕੀਤੀਆਂ ਜਾ ਰਹੀਆਂ ਹਨ। ਵਪਾਰੀ ਪਰੇਸ਼ਾਨ ਹਨ, ਪਰ ਪੁਲਿਸ ਪ੍ਰਸ਼ਾਸਨ ਇਨ੍ਹਾਂ ਚੋਰਾਂ ਨੂੰ ਫੜਨ ਵਿੱਚ ਅਸਫਲ ਹੈ। ਬੀਤੇ ਰਾਤ ਚੋਰਾਂ ਵੱਲੋਂ ਇੱਕ ਜਨਰਲ ਸਟੋਰ ਤੇ ਚੋਰੀ ਕੀਤੀ ਗਈ ਹੈ। ਦੁਕਾਨ ਦੀ ਗ੍ਰਿਲ ਤੋੜ ਕੇ ਚੋਰ ਸਰੇਆਮ ਦੁਕਾਨ ਵਿੱਚ ਘੁਸਦੇ ਹਨ ਅਤੇ ਦੁਕਾਨ ਵਿੱਚ ਪਿਆ ਸਮਾਨ ਅਤੇ ਨਕਦੀ ਚੋਰੀ ਕਰਕੇ ਲੈ ਜਾਂਦੇ ਹਨ। ਚੋਰੀ ਦੀ ਇਹ ਘਟਨਾ CCTV ਕੈਮਰਿਆਂ ਵਿੱਚ ਕੈਦ ਹੋ ਜਾਂਦੀ ਹੈ। ਦੁਕਾਨਦਾਰਾਂ ਦੀ ਮੰਗ ਹੈ ਕਿ ਪੁਲਿਸ ਪ੍ਰਸ਼ਾਸਨ ਜਲਦ ਤੋਂ ਜਲਦ ਇਨ੍ਹਾਂ ਚੋਰਾਂ ਨੂੰ ਕਾਬੂ ਕਰੇ। ਤੁਸੀਂ ਵੀ ਵੇਖੋ ਕਿਸ ਤਰ੍ਹਾਂ ਸਰੇਆਮ ਚੋਰ CCTV ਵਿੱਚ ਚੋਰੀ ਕਰਦੇ ਦਿਖਾਈ ਦੇ ਰਹੇ ਹਨ। CCTV ਤੋਂ ਬੇਖੌਫ ਇਹ ਚੋਰ ਸਰੇਆਮ ਦੁਕਾਨ ਵਿੱਚ ਘੁਸ ਕੇ ਚੋਰੀ ਕਰਦੇ ਹਨ ਅਤੇ ਦੁਕਾਨ ਵਿੱਚ ਪਿਆ ਸਮਾਨ ਚੋਰੀ ਕਰਕੇ ਲੈ ਜਾਂਦੇ ਹਨ। ਦੁਕਾਨਦਾਰ ਨੂੰ ਇਸ ਚੋਰੀ ਦਾ ਉਸ ਸਮੇਂ ਪਤਾ ਲੱਗਦਾ ਹੈ ਜਦੋਂ ਸਵੇਰੇ ਉਹ ਦੁਕਾਨ ਤੇ ਆਉਂਦਾ ਹੈ ਅਤੇ ਦੁਕਾਨ ਦੀਆਂ ਲਾਈਟਾਂ ਚੱਲਦੀਆਂ ਵੇਖਦਾ ਹੈ। ਜਦ ਉਹ ਦੁਕਾਨ ਵਿੱਚ ਜਾਂਦਾ ਹੈ ਤਾਂ ਦੁਕਾਨ ਦਾ ਸਾਰਾ ਮਾਲ ਖਿੰਡਿਆ ਪਿਆ ਸੀ, ਜਿਸ ਤੋਂ ਦੁਕਾਨਦਾਰ ਨੂੰ ਪਤਾ ਲੱਗਾ ਕਿ ਉਸ ਦੀ ਦੁਕਾਨ ਵਿੱਚ ਚੋਰੀ ਹੋਈ ਹੈ।
ਮਨੀਸ਼ ਗੋਇਲ ਜੀ ਮੇਰਾ ਨਾਮ।
ਦੁਕਾਨ ਦਾ ਕੀ ਨਾਮ ਹੈ?
ਸੋਨੂ ਬੈਂਗਲਾ ਜਨਰਲ ਸਟੋਰ।
ਕੀ ਘਟਨਾ ਵਾਪਰੀ ਆ ਰਾਤ ਜੀ?
ਰਾਤ ਜੋ ਸਵੇਰੇ ਦੁਕਾਨ ਤੇ ਆਏ ਜੀ, ਲਾਈਟਾਂ ਚੱਲ ਰਹੀਆਂ ਸੀ, ਸਮਾਨ ਖਿੰਡਿਆ ਪਿਆ ਸੀ ਤੇ ਉਹ ਦੇਖਿਆ ਵੀ ਸਮਾਨ ਗੱਲੇ ਚੋਂ ਕੈਸ਼ ਸਾਰਾ ਗਾਇਬ ਜੀ ਤੇ ਸਮਾਨ ਕਾਫੀ ਲੈ ਗਏ ਵੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਅੰਦਾਜ਼ਾ 40-42 ਹਜ਼ਾਰ ਕੈਸ਼ ਸੀ ਜੀ, 40-45 ਹਜ਼ਾਰ ਦਾ ਸਮਾਨ ਲੈ ਗਏ ਹੋਣਗੇ ਜੀ।
ਪੁਲਿਸ ਕੰਪਲੇਂਟ ਕੀਤੀ ਹੈ? ਪੁਲਿਸ ਨੇ ਮੌਕਾ ਦੇਖਿਆ ਜੀ?
ਕਰਤੀ, ਪੁਲਿਸ ਨੂੰ ਕਰਤਾ ਜੀ, ਪੁਲਿਸ ਦੇਖ ਗਈ ਸਭ ਕੁਝ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਬਸ ਦੇਖੋ ਵੀ ਪੁਲਿਸ ਨੂੰ ਚਾਹੀਦਾ ਵੀ ਵਾਰਦਾਤਾਂ ਰੋਕਣ ਜੀ, ਵੀ ਇਹ ਜਿਹੇ ਅੱਗੇ ਤੋਂ ਨਾ ਹੋਣ ਵਾਰਦਾਤਾਂ।
ਧੂਰੀ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਕਈ ਵਪਾਰੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਚੋਰੀ ਚੋਂ ਕੀ ਹੈ ਜੀ, ਇਹੀ ਹਾਲ ਰਿਹਾ ਜੀ, ਵਪਾਰੀ ਛੱਡਣ ਲੱਗ ਜੂਗਾ ਜੀ ਪੰਜਾਬ ਨੂੰ, ਹੋਰ ਕੀ ਆ, ਹਾਲ ਤਾਂ ਕੋਈ ਹੈ ਨਹੀਂ ਜੀ। ਸਭ ਪਰੇਸ਼ਾਨ ਨੇ ਇਸ ਟਾਈਮ ਜੀ, ਦਿਨ ਬਰ ਦਿਨ, ਦਿਨ ਬਰ ਦਿਨ ਵੱਧ ਰਿਹਾ ਕੰਮ ਜੀ ਇਹ ਕ੍ਰਾਈਮ ਦਾ। ਭਗਵੰਤ ਮਾਨ ਦਾ ਇਲਾਕਾ ਹੋਵੇ ਜੀ, CM city Dhuri ਜੀ।